ਆ ਦੇਖੋ, ਇਸ ਤਰ੍ਹਾਂ ਹਨਾ ਥੌਲਾ ਕਰਦੇ ਨੇ, ਅੱਕ ਦੇ ਪੱਤਿਆਂ ਨਾਲ ਕਰਦੇ ਨੇ। ਅੱਕ ਦੀ ਟਾਹਣੀ ਲੈ ਲੈਣੀ, ਉਸ ਨਾਲ। ਅੱਗੇ ਚੱਲ ਕੇ ਨਾ ਤੁਹਾਨੂੰ ਮੈਂ ਦੱਸਦਾ ਵਾਂ ਕਿ ਮਾਨਕਾਲ ਪਿੰਡ ਕਿੱਥੇ ਕੁ ਪੈਂਦਾ ਵਾ, ਉਹਦਾ ਤੁਹਾਨੂੰ ਪ੍ਰੋਪਰ ਐਡਰੈਸ ਸਮਝਾਉਣਾ। Welcome back to my channel friends, ਅੱਜ ਇੱਕ ਹੋਰ ਨਵੀਂ ਵੀਡੀਓ ਲੈ ਕੇ ਆਇਆ ਵਾਂ। ਥੋੜੇ ਦਿਨ ਪਹਿਲਾਂ ਨਾ ਮੈਂ ਇੱਕ ਵੀਡੀਓ ਬਣਾਈ ਸੀ, ਜਿਹਦੇ ਵਿੱਚ ਦੱਸਿਆ ਸੀਗਾ ਕਿ ਇੱਥੋਂ ਫੋੜੇ ਫੈਂਸੀਆਂ ਦਾ ਇਲਾਜ ਹੁੰਦਾ ਵਾ, ਤੇ ਉਸ ਵੀਡੀਓ ਦਾ ਮੈਂ ਰਿਵਿਊ ਲੈ ਕੇ ਆਇਆ ਵਾਂ। ਤੁਹਾਨੂੰ ਦੱਸੂਗਾ ਕਿ ਕਿੰਨਾ ਕੁ ਫਰਕ ਪੈਂਦਾ ਵਾ ਫੋੜੇ ਫੈਂਸੀਆਂ ਦਾ ਉੱਥੇ ਜਾ ਕੇ ਇਲਾਜ ਕਰਾਉਣ 'ਚ। ਤੇ ਦੂਜੀ ਗੱਲ ਰਹੀ ਇਹ, ਉਸ ਤੋਂ ਬਾਅਦ ਮੈਂ ਇੱਕ ਨਾਲ ਹੀ ਹੋਰ ਵੀਡੀਓ ਬਣਾਈ ਸੀ, ਜਿਹੜੀ ਕਿ ਵਾਲ ਝੜਦੇ ਹੋਣ ਉਹਦਾ ਰਿਵਿਊ। ਹਜੇ ਉਸ ਵੀਡੀਓ ਦੇ ਹਨਾ ਦਿਨ ਪੂਰੇ ਨਹੀਂ ਹੋਏ। ਉਹਨਾਂ ਨੇ ਕਿਹਾ ਸੀਗਾ ਤਿੰਨ ਜਾਂ ਪੰਜ ਵਾਰੀ ਇੱਥੇ ਆਉਣਾ ਪੈਂਦਾ ਵਾ, ਪਰ ਉਹਦੇ ਹਲੇ ਦਿਨ ਨਹੀਂ ਪੂਰੇ ਹੋਏ। ਉਸ ਤੋਂ ਬਾਅਦ ਮੈਂ ਵਾਲ ਝੜਨ ਵਾਲੀ ਵੀਡੀਓ ਦਾ ਵੀ ਰਿਵਿਊ ਪਾਉਂਗਾ। ਅੱਜ ਮੈਂ ਵੀਡੀਓ ਲੈ ਕੇ ਆਇਆ ਫੋੜੇ ਫੈਂਸੀਆਂ ਵਾਲੀ। ਉਹ ਜੇਕਰ ਤੁਸੀਂ ਨਹੀਂ ਵੀਡੀਓ ਦੇਖੀ, ਆ ਦੇਖੋ ਸਾਈਡ ਤੇ ਵੀਡੀਓ ਚੱਲ ਰਹੀ ਆ।
ਉਹ ਮੈਂ ਪੁੱਛਦਾ ਬਾਅਦ ਚੋਂ।
ਇਸ ਵੀਡੀਓ ਦੀ ਮੈਂ ਗੱਲ ਕਰ ਰਿਹਾ ਵਾਂ।
ਜਿੱਥੇ ਕਿਸੇ ਦਾ ਵੀ ਫੋੜਾ ਫੈਂਸੀ ਕੋਈ ਵੀ ਲੱਤ ਦੇ ਵਿੱਚ
ਇਸ ਵੀਡੀਓ ਦੀ ਗੱਲ ਕਰ ਰਿਹਾ ਵਾਂ। ਇੱਥੇ ਕੋਈ ਵੀ ਜਾਂਦਾ ਵਾ, ਅੱਕ ਦੇ ਪੱਤਿਆਂ ਨਾਲ ਇਲਾਜ ਕੀਤਾ ਜਾਂਦਾ ਵਾ। ਅੱਕ ਦੇ ਪੱਤਿਆਂ ਨਾਲ ਕਿਸੇ ਵੀ ਬੰਦੇ ਦੇ ਫੋੜੇ ਫੈਂਸੀਆਂ ਨਿਕਲੇ ਹੋਣ ਜਾਂ ਸਕਿਨ ਦੀ ਕੋਈ ਵੀ ਪ੍ਰੋਬਲਮ ਹੋਵੇ, ਉਹ ਠੀਕ ਹੋ ਜਾਂਦੀ ਆ। ਤੇ ਤੁਸੀਂ ਹਨਾ ਜੇਕਰ ਮੇਰੀ ਨਹੀਂ ਵੀ ਦੇਖੀ ਹੈਗੀ ਫੁੱਲ ਵੀਡੀਓ, ਤਾਂ ਤੁਸੀਂ ਮੇਰੇ ਚੈਨਲ ਤੇ ਜਾ ਕੇ ਦੇਖ ਸਕਦੇ ਹੋ, ਜਿਹਦੇ ਵਿੱਚ ਫੋੜੇ ਫੈਂਸੀਆਂ ਦਾ ਇਲਾਜ ਕੀਤਾ ਜਾਂਦਾ। ਅੱਜ ਮੈਂ ਉਸ ਵੀਡੀਓ ਦਾ ਤੁਹਾਨੂੰ ਮੈਂ ਫੁੱਲ ਰਿਵਿਊ ਦਊਂਗਾ ਕਿ ਮੈਨੂੰ ਕਿੰਨਾ ਕੁ ਫਰਕ ਪਿਆ। ਜਦੋਂ ਮੈਂ ਪਹਿਲੀ ਵਾਰੀ ਉੱਥੇ ਗਿਆ ਸੀਗਾ, ਮੇਰੇ ਪੈਰ ਦੇ ਉੱਪਰ ਫੈਂਸੀ ਨਿਕਲੀ ਹੋਈ ਸੀ। ਮੈਂ ਉਹਦੇ ਇਲਾਜ ਵਾਸਤੇ ਗਿਆ ਸੀਗਾ ਤੇ ਮੈਨੂੰ 10 ਦਿਨਾਂ ਬਾਅਦ ਹੀ ਮੈਨੂੰ ਇਦਾਂ ਲੱਗਣ ਲੱਗ ਗਿਆ ਸੀਗਾ, 10 ਨਹੀਂ, 5 ਜਾਂ 7 ਦਿਨਾਂ ਬਾਅਦ, ਕਿ ਮੇਰੀ ਹਨਾ ਪੈਰ ਦੀ ਫੈਂਸੀ ਠੀਕ ਹੋ ਚੱਲੀ। ਉਸ ਤੋਂ ਬਾਅਦ ਜਦੋਂ ਉੱਥੇ ਜਾਂਦਾ ਹੁੰਦਾ ਸੀਗਾ, ਉੱਥੇ ਨਾ ਬਹੁਤ ਜ਼ਿਆਦਾ ਪਬਲਿਕ ਆਉਂਦੀ ਹੁੰਦੀ ਸੀਗੀ, ਬਹੁਤ ਦੂਰ ਦੂਰ ਤੋਂ ਆਉਂਦੇ ਹੁੰਦੇ ਸੀਗੇ ਸਕਿਨ ਦੀ ਪ੍ਰੋਬਲਮ ਵਾਸਤੇ। ਇਸੇ ਤਰ੍ਹਾਂ ਜਦੋਂ ਮੇਰੇ 10 ਕੁ ਦਿਨ ਪੂਰੇ ਹੋ ਗਏ, ਤਾਂ ਮੇਰੇ ਜਿਹੜੇ ਪੈਰ ਤੇ ਫੈਂਸੀ ਨਿਕਲੀ ਹੋਈ ਸੀ, ਉਹ ਬਿਲਕੁਲ ਠੀਕ ਹੋ ਗਈ। ਉਸ ਜਗ੍ਹਾ ਤੇ ਮੈਂ ਤੁਹਾਨੂੰ ਕਹਿ ਰਿਹਾ ਵਾਂ ਵੀ ਹਾਂ, ਫੋੜੇ ਫੈਂਸੀਆਂ ਦਾ ਇਲਾਜ ਹੁੰਦਾ ਵਾ। ਮੈਂ ਜਲਦੀ ਹਨਾ ਪਹਿਲਾਂ ਉਸ ਜਗ੍ਹਾ ਤੇ ਮੈਂ ਜਾਣਾ ਹੁੰਨਾ ਤੇ ਉਸ ਤੋਂ ਬਾਅਦ ਉਸ ਜਗ੍ਹਾ ਦਾ 10 ਜਾਂ 15 ਦਿਨਾਂ ਬਾਅਦ ਰਿਵਿਊ ਪਾਉਣਾ ਹੁੰਨਾ ਵਾਂ ਵੀ ਕਿੰਨਾ ਕੁ ਫਰਕ ਪੈਂਦਾ ਵੀ ਆ ਜਾਂ ਨਹੀਂ ਪੈਂਦਾ ਹੈਗਾ। ਇਸੇ ਤਰ੍ਹਾਂ ਮੈਂ ਵਾਲ ਝੜਨ ਵਾਲੇ ਦੇ ਵੀ ਗਿਆ ਸੀਗਾ। ਤਕਰੀਬਨ ਹਲੇ ਤੱਕ ਮੈਨੂੰ ਵਾਲ ਝੜਨ ਵਾਲੇ ਦੇ ਕੋਈ ਫਰਕ ਪਿਆ ਲੱਗਦਾ ਨਹੀਂ ਹੈਗਾ ਵੀ ਮੇਰੇ ਵਾਲ ਝੜਨੇ ਠੀਕ ਹੋ ਗਏ ਜਾਂ ਵਾਲ ਆਉਣ ਲੱਗ ਗਏ। ਲੇਕਿਨ ਹਨਾ ਹਲੇ ਦਿਨ ਵੀ ਨਹੀਂ ਪੂਰੇ ਹੋਏ ਹੈਗੇ। ਜਦੋਂ ਤਿੰਨ ਜਾਂ ਚਾਰ ਵਾਰੀ ਜਾ ਕੇ ਮੈਂ ਉੱਥੋਂ ਤੇਲ ਲਵਾਇਆ ਆ, ਉਸ ਤੋਂ ਬਾਅਦ ਮੈਂ ਉਸ ਵੀਡੀਓ ਦਾ ਰਿਵਿਊ ਪਾਉਂਗਾ ਵੀ ਹਾਂ, ਮੈਨੂੰ ਫਰਕ ਪਿਆ ਵਾ ਜਾਂ ਨਹੀਂ ਪਿਆ ਹੈਗਾ। ਲੇਕਿਨ ਫੋੜੇ ਫੈਂਸੀਆਂ ਦਾ ਮੈਂ ਜ਼ਰੂਰ ਕਹਿਣਾ ਵਾਂ ਕਿ ਮੇਰੇ ਪੈਰ ਦੀ ਫੈਂਸੀ ਨੂੰ ਆਰਾਮ ਮਿਲਿਆ ਵਾ ਤੇ ਠੀਕ ਹੋਈ ਆ। ਉੱਥੇ ਬਹੁਤ ਦੁਨੀਆ ਆਉਂਦੀ ਆ। ਜੇਕਰ ਉਹ ਵੀਡੀਓ ਨਹੀਂ ਦੇਖੀ, ਆ ਉੱਪਰ ਵੀਡੀਓ ਦਾ ਲਿੰਕ ਆਉਂਦਾ ਵਾ, ਜਾ ਕੇ ਤੁਸੀਂ ਦੇਖ ਸਕਦੇ ਹੋ। ਸਹਿਜ,
ਫਰੈਂਡਸ, ਅਸੀਂ ਨਾ ਹੁਣ ਨਾ ਸ਼ਾਰਟ ਮੂਵੀ ਵੀ ਲੈ ਕੇ ਆਉਂਗੇ।
ਹਾਂਜੀ ਸੱਚ, ਹਾਂ, ਆਹ ਗੱਲ ਭੁੱਲ ਗਈ ਸੀ, ਸਹਿਜ ਨੇ ਯਾਦ ਕਰਾਈ ਆ। ਤੇ ਜਲਦੀ ਅਸੀਂ ਹੁਣ ਸ਼ਾਰਟ ਮੂਵੀਆਂ ਵੀ ਲੈ ਕੇ ਆਵਾਂਗੇ ਤੇ ਟਰੈਵਲ ਵਲੌਗ ਲਗਾਤਾਰ ਪਾਵਾਂਗੇ। ਤੇ ਕਿਸੇ ਵਜ੍ਹਾ ਕਰਕੇ ਨਾ ਥੋੜੇ ਦਿਨ ਹੋ ਗਏ ਤੇ ਅਸੀਂ ਹੈ ਨਾ ਛੇਤੀ YouTube ਤੇ ਨਹੀਂ ਕੰਮ ਕਰ ਪਾਏ, ਲੇਕਿਨ ਹੁਣ ਥੋੜੇ ਦਿਨਾਂ ਤੱਕ ਅਸੀਂ ਲਗਾਤਾਰ ਵਲੌਗ ਪਾਇਆ ਕਰਾਂਗੇ ਤੇ ਤੁਸੀਂ ਸਾਡੇ ਚੈਨਲ ਨੂੰ ਇਸੇ ਤਰ੍ਹਾਂ ਪਿਆਰ ਦਿੰਦੇ ਰਹੋ ਜਿਸ ਤਰ੍ਹਾਂ ਪਹਿਲਾਂ ਦਿੰਦੇ ਸੀਗੇ।
ਫਰੈਂਡਸ, ਮੇਰੇ ਹਲੇ ਨਾ ਸਕੂਲ ਵਿੱਚ ਪੇਪਰ ਚੱਲਦੇ ਪਏ ਸੀ, ਤਾਂ ਹਲੇ ਥੋੜੀ ਦੇਰ ਨਾ ਵੀਡੀਓ ਨਹੀਂ ਪਾਈ ਆ।
ਸਹਿਜ ਕਹਿੰਦੀ ਮੇਰੇ ਪੇਪਰ ਚੱਲਦੇ ਪਏ ਸੀਗੇ, ਤਾਂ ਕਰਕੇ ਨਹੀਂ ਵੀਡੀਓ ਪਾਈ। ਪੇਪਰ ਤਾਂ ਤੇਰੇ ਮਾਰਚ ਮਹੀਨੇ ਤੱਕ ਚੱਲਣਗੇ।
ਹਾਂਜੀ, ਬਟ ਹੁਣ 27 ਤੋਂ ਬਾਅਦ ਥੋੜੀ ਜਿਹੀ ਬ੍ਰੇਕ ਮਿਲੂਗੀ, ਫਿਰ ਉਸ ਤੋਂ ਬਾਅਦ 5 ਤਰੀਕ ਨੂੰ ਫਿਰ ਤੋਂ ਮੈਂ ਨਾ ਫਾਈਨਲ ਪੇਪਰ ਸਟਾਰਟ ਹੋ ਜਾਣੇ ਆ।
27 ਤੋਂ ਬਾਅਦ ਬ੍ਰੇਕ ਮਿਲੂਗੀ 2 ਦਿਨ ਦੀ, ਉਸ ਤੋਂ ਬਾਅਦ ਫਿਰ ਲਗਾਤਾਰ ਇਹਦੇ ਪੇਪਰ ਚੱਲਣਗੇ। ਪੇਪਰਾਂ ਤੋਂ ਬਾਅਦ ਫਿਰ ਸਹਿਜ ਵੀ ਹੈ ਨਾ ਵਲੌਗ ਵਿੱਚ ਆਇਆ ਕਰੂਗੀ। ਉਦੋਂ ਤੱਕ ਹੈ ਨਾ ਮੈਂ ਜ਼ਰੂਰ ਥੋੜੇ ਥੋੜੇ ਵਲੌਗ ਪਾਉਂਦਾ ਰਿਹਾ ਕਰੂੰਗਾ। ਠੀਕ ਆ ਸਹਿਜ? ਵੀਡੀਓ ਨੂੰ ਲਾਈਕ
ਵੀਡੀਓ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਕਰਨਾ ਮਤ ਭੁੱਲਣਾ। Hit like,
hit like, hit like. ਆ ਉੱਪਰ ਵੀਡੀਓ ਦਾ ਲਿੰਕ ਆਉਂਦਾ, ਜੇਕਰ ਨਹੀਂ ਦੇਖੀ ਤਾਂ ਜਾ ਕੇ ਤੁਸੀਂ ਦੇਖ ਸਕਦੇ ਹੋ। ਇੱਥੇ ਤੱਕ ਵੀਡੀਓ ਦੇਖਣ ਲਈ
thank you. Bye.